ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਹਿੰਦੇ ਹਨ, ਰੱਬਾ, ਮੈਂ ਆਪਣੇ ਆਪ ਨੂੰ ਉਸ ਦਿਨ ਸਭ ਤੋਂ ਸਿਆਣਾ ਸਮਝਣ ਲੱਗਾਂਗਾ, ਜਿਸ ਦਿਨ ਮੈਨੂੰ ਕਿਸੇ ਦੇ ਹੱਥ ਅੱਡਣ ਤੋਂ ਪਹਿਲਾਂ ਉਸ ਦੀ ਮਜਬੂਰੀ ਸਮਝਣ ਲੱਗਣ ਲੱਗ ਗਈ। ਤੇ ਅਮੀਰ ਉਸ ਦਿਨ, ਜਦੋਂ ਮੇਰਾ ਹੱਥ ਬਿਨਾਂ ਸੋਚੇ ਕਿਸੇ ਦੀ ਮਦਦ ਕਰਨ ਲਈ ਅੱਗੇ ਵਧ ਗਿਆ। ਅਰਦਾਸ ਕਰਾਂ। ਕਈ ਵਾਰ ਤੁਰਦੇ ਤੁਰਦੇ ਰਾਹਗੀਰ ਕੇਸਰ ਅਤੇ ਫ਼ਕੀਰ ਦੇ ਨਾਲ ਆ ਰਲਦੇ ਤੇ ਨਾ ਮੁੱਕਣ ਵਾਲੀਆਂ ਗੱਲਾਂ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ। ਅੱਜ ਸਵੇਰੇ ਹੀ ਲੰਮੇ ਕੁਰਤੇ ਤੇ ਚਿੱਟੇ ਚਾਦਰੇ ਵਾਲਾ ਨੌਜਵਾਨ ਗੱਭਰੂ ਫ਼ਕੀਰ ਜੀ ਨਾਲ ਆ ਰਲਿਆ ਤੇ ਕਹਿਣ ਲੱਗਾ, "ਦੁਨੀਆ ਤਾਂ ਹੁਣ ਚੋਰਾਂ ਠੱਗਾਂ ਦਾ ਮੇਲਾ ਬਣ ਕੇ ਰਹਿ ਗਈ ਹੈ। ਕੋਈ ਚੰਗਾ ਬੰਦਾ ਲੱਭਿਆਂ ਵੀ ਨਹੀਂ ਲੱਭਦਾ।" "ਗੱਲ ਤਾਂ ਤੇਰੀ ਠੀਕ ਹੈ ਭਾਈ," ਫ਼ਕੀਰ ਨੇ ਚਾਦਰੇ ਵਾਲੇ ਰਾਹੀ ਨੂੰ ਕਿਹਾ। ਥੋੜ੍ਹੀ ਦੇਰ ਬਾਅਦ ਲੰਮੀ ਡਾਂਗ ਫੜੀ ਇੱਕ ਆਦਮੀ ਫ਼ਕੀਰ ਅਤੇ ਕੇਸਰ ਨਾਲ ਆ ਰਲਿਆ ਤੇ ਕਹਿਣ ਲੱਗਾ, "ਵੇਖੋ ਮੇਰੇ ਚੰਗੇ ਭਾਗ, ਮੈਨੂੰ ਤੁਹਾਡੇ ਵਰਗੇ ਨੇਕ ਬੰਦਿਆਂ ਦਾ ਸਾਥ ਮਿਲਿਆ। ਦੁਨੀਆ ਚੰਗੇ ਬੰਦਿਆਂ ਨਾਲ ਭਰੀ ਪਈ ਹੈ।" "ਗੱਲ ਤਾਂ ਤੇਰੀ ਠੀਕ ਹੈ ਭਾਈ," ਫ਼ਕੀਰ ਨੇ ਡਾਂਗ ਵਾਲੇ ਰਾਹੀ ਨੂੰ ਕਿਹਾ। ਜਦੋਂ ਦੋਨੇ ਰਾਹੀ ਅੱਗੇ ਚਲੇ ਗਏ ਤਾਂ ਕੇਸਰ ਤੇ ਫ਼ਕੀਰ ਵਿਸ਼ਰਾਮ ਕਰਨ ਲਈ ਇੱਕ ਰੇੜੂ ਦੇ ਦਰੱਖਤ ਹੇਠਾਂ ਬੈਠ ਗਏ। ਜਦੋਂ ਉਹ ਵਿਸ਼ਰਾਮ ਕਰ ਰਹੇ ਸਨ ਤਾਂ ਕੇਸਰ ਨੇ ਫ਼ਕੀਰ ਜੀ ਨੂੰ ਕਿਹਾ, "ਫ਼ਕੀਰ ਜੀ, ਤੁਸੀਂ ਦੋਨਾਂ ਰਾਹੀਆਂ ਨੂੰ ਇੱਕੋ ਹੀ ਜਵਾਬ ਦਿੱਤਾ ਹੈ। ਉਹ ਦੋਨੇ ਹੀ ਸਹੀ ਕਿਵੇਂ ਹੋ ਸਕਦੇ ਹਨ?" "ਜਵਾਨਾ, ਇਹ ਦੁਨੀਆ ਸ਼ੀਸ਼ੇ ਵਰਗੀ ਹੈ। ਜੈਸੀ ਦ੍ਰਿਸ਼ਟੀ, ਵੈਸੀ ਸ੍ਰਿਸ਼ਟੀ। ਉਹ ਦੋਨੇ ਆਪਣੀ ਜਗ੍ਹਾ ਠੀਕ ਸਨ। ਜਿਹੋ ਜਿਹਾ ਨਜ਼ਰੀਆ ਸਾਡਾ ਹੋਵੇਗਾ, ਸਾਡੀ ਅੱਖ ਨੂੰ ਵੀ ਉਹੋ ਜਿਹਾ ਹੀ ਨਜ਼ਰ ਆਵੇਗਾ। ਮੱਝ ਨੂੰ ਫੁੱਲ ਵੀ ਘਾਹ ਲੱਗਦਾ ਹੈ, ਪਰ ਉਹ ਫੁੱਲ ਭੌਰੇ ਲਈ ਮਹਿਕ ਹੁੰਦਾ ਹੈ ਤੇ ਨਿੰਦਕ ਨੂੰ ਸਿਰਫ਼ ਕੰਡੇ ਹੀ ਦਿਸਦੇ ਹਨ। ਹਰੇਕ ਬੰਦਾ ਆਪਣੇ ਤਜਰਬਿਆਂ ਦੀਆਂ ਐਨਕਾਂ ਨਾਲ ਦੁਨੀਆ ਨੂੰ ਵੇਖ ਰਿਹਾ ਹੈ। ਜੋ ਉਹ ਵੇਖ ਰਿਹਾ ਹੈ, ਉਹ ਸੋਚ ਰਿਹਾ ਹੈ, ਉਹੀ ਉਸਦੇ ਲਈ ਠੀਕ ਹੁੰਦਾ ਹੈ। ਅਸਲ ਵਿੱਚ ਕੋਈ ਵੀ ਗੱਲ ਨਾ ਪੂਰੀ ਸਹੀ ਹੁੰਦੀ ਹੈ, ਨਾ ਹੀ ਪੂਰੀ ਗਲਤ ਹੁੰਦੀ ਹੈ।" ਫ਼ਕੀਰ ਦੀ ਗੱਲ ਕੇਸਰ ਦੀ ਸੋਚ ਵਿੱਚ ਹੌਲੀ-ਹੌਲੀ ਰਲਣ ਲੱਗੀ। ਦਿਨ ਢਲ ਰਿਹਾ ਸੀ। ਆਕਾਸ਼ ਵਿੱਚ ਪੰਛੀ ਆਪਣੇ ਘਰ ਨੂੰ ਵਾਪਸ ਪਰਤ ਰਹੇ ਸਨ। ਬੀਸ਼ਾ ਫ਼ਕੀਰ ਅਤੇ ਕੇਸਰ ਦੇ ਅੱਗੇ-ਅੱਗੇ ਤੁਰ ਰਿਹਾ ਸੀ। ਰਸਤੇ ਦੇ ਨਾਲ ਲੱਗਦੇ ਇੱਕ ਘਰ ਵਿੱਚੋਂ ਲੜਨ ਦੀਆਂ ਆਵਾਜ਼ਾਂ ਬਾਹਰ ਤੱਕ ਸੁਣ ਰਹੀਆਂ ਸਨ। "ਲੋਕ ਇੱਥੇ ਵੀ ਸਾਡੇ ਪਿੰਡ ਵਾਂਗ ਲੜਦੇ ਹਨ। ਥਾਵਾਂ ਬਦਲ ਜਾਂਦੀਆਂ ਹਨ, ਪਰ ਲੋਕ ਨਹੀਂ ਬਦਲਦੇ। ਲੋਕ ਤਾਂ ਇੱਕੋ ਜਿਹੇ ਨੇ ਹਰ ਥਾਂ 'ਤੇ," ਕੇਸਰ ਨੇ ਕਿਹਾ। ਕੁਝ ਸੋਚ ਕੇ ਫ਼ਕੀਰ ਨੇ ਕਿਹਾ, "ਮੂਲ ਸੁਭਾਅ ਇੱਕੋ ਜਿਹਾ ਹੀ ਹੈ। ਜੋ ਕੰਮ ਅਸੀਂ ਜ਼ਿਆਦਾ ਕਰਦੇ ਹਾਂ, ਉਹ ਸਾਡੀ ਆਦਤ ਬਣ ਜਾਂਦਾ ਹੈ। ਜਿਵੇਂ ਕਹਿੰਦੇ ਹਨ, ਸਾਡੇ ਅੰਦਰ ਦੋ ਸ਼ੇਰ ਹਨ, ਇੱਕ ਚੰਗਾ ਤੇ ਇੱਕ ਮਾੜਾ। ਪਰ ਜਿੱਤਦਾ ਉਹੀ ਹੈ ਜਿਸ ਦੀ ਸੇਵਾ ਅਸੀਂ ਜ਼ਿਆਦਾ ਕਰਦੇ ਹਾਂ। ਇਸੇ ਤਰ੍ਹਾਂ ਲੜਨ ਦੀ ਵੀ ਆਦਤ ਬਣ ਜਾਂਦੀ ਹੈ ਤੇ ਸਬਰ ਰੱਖਣ ਦੀ ਵੀ।" ਫ਼ਕੀਰ ਨੇ ਲੜਾਈ ਵਾਲੇ ਘਰ ਵੱਲ ਵੇਖਦੇ ਕਿਹਾ, ਗ੍ਰਹਿਸਤੀ ਦੇ ਦੋ ਪਹੀਏ ਹਨ, ਸਮਝ ਅਤੇ ਸਹਿਣਸ਼ੀਲਤਾ। ਆਦਮੀ ਅਤੇ ਔਰਤ ਸਿੱਕੇ ਦੇ ਦੋ ਪਾਸੇ ਹਨ, ਜੋ ਮਿਲ ਕੇ ਇੱਕ ਪੂਰਾ ਸਿੱਕਾ ਬਣਾਉਂਦੇ ਹਨ। ਦੋਵਾਂ ਦੀਆਂ ਆਸਾਂ ਉਮੰਗਾਂ ਇੱਕੋ ਜਿਹੀਆਂ ਹਨ, ਪਰ ਉਹਨਾਂ ਨੂੰ ਹਾਸਲ ਕਰਨ ਦੇ ਤਰੀਕੇ ਅਲੱਗ-ਅਲੱਗ ਹਨ। ਇੱਕ ਦੂਸਰੇ ਦਾ ਨਜ਼ਰੀਆ ਨਾ ਸਮਝਣਾ ਹੀ ਝਗੜਿਆਂ ਦੀ ਮੂਲ ਜੜ੍ਹ ਹੈ। ਲੜਨ ਦੀਆਂ ਆਵਾਜ਼ਾਂ ਅਜੇ ਵੀ ਉਸ ਘਰ 'ਚੋਂ ਆ ਰਹੀਆਂ ਸਨ। ਅਸਲ ਵਿੱਚ ਆਦਮੀ ਅਤੇ ਔਰਤ ਧਰਤੀ ਅਤੇ ਸੂਰਜ ਵਾਂਗ ਹਨ। ਧਰਤੀ ਨੂੰ ਉਪਜਾਊ ਹੋਣ ਲਈ ਸੂਰਜ ਦੀ ਊਰਜਾ ਦੀ ਲੋੜ ਹੁੰਦੀ ਹੈ, ਪਰ ਜੇ ਧਰਤੀ ਨਾ ਹੁੰਦੀ ਤਾਂ ਸੂਰਜ ਦੀ ਕਦਰ ਕੌਣ ਕਰਦਾ? ਔਰਤ ਤੋਂ ਬਿਨਾਂ ਜ਼ਿੰਦਗੀ ਵਿੱਚ ਸਬਰ ਅਤੇ ਆਦਮੀ ਤੋਂ ਬਿਨਾਂ ਜ਼ਿੰਦਗੀ ਵਿੱਚ ਰਫ਼ਤਾਰ ਨਹੀਂ ਹੁੰਦੀ। ਇਹ ਅਲੱਗ-ਅਲੱਗ ਰੰਗ ਦੀਆਂ ਦੁਨੀਆ ਨੂੰ ਰੰਗੀਨ ਬਣਾਉਂਦੇ ਹਨ। ਜਿਵੇਂ ਕਿਸੇ ਦੇ ਵੀ ਹੋਵਣ ਨਹੀਂ ਗੈਰ ਹੁੰਦੇ, ਲੱਗਦੇ ਕੀ ਹੰਝੂਆਂ ਦੇ ਵੀ ਪੈਰ ਹੁੰਦੇ। ਧੰਨਵਾਦ।